ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ JR news ਤੇ ਮੈਂ ਹਾਂ ਤੁਹਾਡੇ ਨਾਲ ਜਗਮੀਤ ਸੰਧੂ। ਖਬਰ ਜਲਾਲਾਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦੀ ਪੁਲਿਸ ਦੇ ਵੱਲੋਂ ਬੀਐਸਐਫ ਦੇ ਨਾਲ ਸਰਚ ਅਭਿਆਨ ਚਲਾ ਕੇ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਅੰਤਰਰਾਸ਼ਟਰੀ ਬਾਰਡਰ ਤੇ ਇਹ ਸਰਚ ਅਭਿਆਨ ਚਲਾ ਕੇ ਕਰੀਬ ਤਿੰਨ ਸੌ ਤੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਅਤੇ ਅਣਪਛਾਤੇ ਵਿਅਕਤੀ ਦੇ ਖਿਲਾਫ ਮਾਮਲਾ ਵੀ ਪੁਲਿਸ ਦੇ ਵੱਲੋਂ ਦਰਜ ਕਰ ਲਿਆ ਗਿਆ ਹੈ। ਜਲਾਲਾਬਾਦ ਪੁਲਿਸ ਅਤੇ ਬੀਐਸਐਫ ਨੂੰ ਉਸ ਮੌਕੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਦੋਵਾਂ ਦੇ ਵੱਲੋਂ ਸਪੈਸ਼ਲ ਆਪਰੇਸ਼ਨ ਚਲਾ ਕੇ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਗਈ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਜਲਾਲਾਬਾਦ ਅਸ਼ਰੂ ਰਾਮ ਨੇ ਦੱਸਿਆ ਕਿ ਏਐਸਆਈ ਮਹਿੰਦਰ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਬੀਐਸਐਫ ਦੇ ਜਵਾਨਾਂ ਨਾਲ ਮਿਲ ਕੇ ਅੰਤਰਰਾਸ਼ਟਰੀ ਬਾਰਡਰ ਦੇ ਨਾਲ ਲੱਗਦੇ ਪਿੰਡ ਬਲੇਲ ਕੇ ਕਾਮਲ ਵਿਖੇ ਸਰਚ ਅਭਿਆਨ ਚਲਾਇਆ ਗਿਆ, ਜਿਸ ਦੌਰਾਨ ਖੇਤਾਂ ਵਿੱਚੋਂ ਇੱਕ ਪੈਕਟ, ਜਿਸ ਦੇ ਉੱਪਰ ਪੀਲੇ ਰੰਗ ਦੀ ਇੱਕ ਟੇਪ ਲਪੇਟੀ ਹੋਈ ਸੀ, ਬਰਾਮਦ ਹੋਇਆ ਹੈ। ਪੈਕਟ ਦੇ ਨਾਲ ਇੱਕ ਛੋਟੀ ਜਿਹੀ ਟਾਰਚ ਵੀ ਬਰਾਮਦ ਹੋਈ ਹੈ। ਬਰਾਮਦ ਹੋਏ ਪੈਕਟ ਤੇ ਟਾਰਚ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਵਜ਼ਨ ਕੀਤਾ ਗਿਆ, ਜੋ ਕਿ ਤਿੰਨ ਸੌ ਤੀਹ ਗ੍ਰਾਮ ਹੋਇਆ ਏ। ਬਰਾਮਦ ਹੋਈ ਹੈਰੋਇਨ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਪਾਕਿਸਤਾਨ ਤੋਂ ਮੰਗਵਾਈ ਜਾਪਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਡੀਐਸਪੀ ਅਸ਼ਰੂ ਰਾਮ ਹੋਰਾਂ ਦਾ ਕਹਿਣਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਇਸੇ ਤਰ੍ਹਾਂ ਦੇ ਸਰਚ ਅਭਿਆਨ ਚਲਾਏ ਜਾਣਗੇ।
ਅ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀਮਤੀ ਪ੍ਰਗਿਆ ਜੈਨ ਹੋਰਾਂ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਬਾਰਡਰ ਦੇ ਉੱਪਰ ਸਮਗਲਿੰਗ ਨੂੰ ਰੋਕਣ ਲਈ ਬੀਐਸਐਫ ਤੇ ਜਲਾਲਾਬਾਦ ਪੁਲਿਸ ਤੇ ਫਾਜ਼ਿਲਕਾ ਪੁਲਿਸ ਇਹ ਜੁਆਇੰਟ ਆਪਰੇਸ਼ਨ ਕਰਦੇ ਰਹਿੰਦੇ ਨੇ। ਕੱਲ ਵੀ ਸਾਡਾ ਇੱਕ ਜੁਆਇੰਟ ਆਪਰੇਸ਼ਨ ਸੀ। ਐਸਸੀ ਯਾਦਵ ਇਹਨਾਂ ਦੇ ਕੰਪਨੀ ਕਮਾਂਡਰ ਨੇ, ਇੱਕ ਸੌ ਸੱਠ ਬਟਾਲੀਅਨ ਬੀਐਸਐਫ ਤੇ ਜਲਾਲਾਬਾਦ ਪੁਲਿਸ, ਸਾਡਾ ਅਮੀਰ ਖਾਸ ਥਾਣੇ ਦੀ ਪੁਲਿਸ ਸੀ ਨਾਲ। ਇਹ ਸਰਚ ਆਪਰੇਸ਼ਨ ਤੇ ਸੀ ਤੇ ਇਹਨਾਂ ਨੂੰ ਸਰਚ ਦੇ ਦੌਰਾਨ ਉੱਥੇ ਹੈਰੋਇਨ ਬਰਾਮਦ ਹੋਈ ਤਿੰਨ ਸੌ ਤੀਹ ਗ੍ਰਾਮ। ਇਹਦੇ ਉੱਪਰ ਇੱਕ ਛੋਟੀ ਟਾਰਚ ਲੱਗੀ ਹੋਈ ਸੀ ਤੇ ਯੈਲੋ ਪੈਕਟ ਸੀਗਾ। ਸਾਡੇ ਜਿਹੜੇ ਸਰਚ ਅਭਿਆਨ ਇਹ ਚੱਲਦੇ ਰਹਿੰਦੇ ਨੇ, ਇਹ ਕੱਲ ਉਸ ਦੀ ਲੜੀ ਵਿੱਚ ਹੀ ਸਰਚ ਚੱਲ ਰਹੀ ਸੀ ਤੇ ਜਿੱਥੋਂ ਇਹ ਸਾਨੂੰ ਹੈਰੋਇਨ ਬਰਾਮਦ ਹੋਈ।
ਸਰ, ਬੀਓਪੀ ਕਿਹੜੀ ਸੀ?
ਬਲੇਰ ਕੇ ਕਾਮਲ ਬੀਓਪੀ ਸੀ ਤੇ ਇੱਕ ਸੌ ਸੱਠ ਬਟਾਲੀਅਨ ਆਪਣਾ ਜਿਹਦਾ ਹੈੱਡਕੁਆਟਰ ਮੁਕਤਸਰ ਰੋਡ ਦੇ ਉੱਤੇ ਹੈ, ਇਹਨਾਂ ਦੀ ਡਿਪਲੋਇਮੈਂਟ ਇੱਥੇ ਹੋਈ ਹੋਈ ਹੈ ਤੇ ਜੁਆਇੰਟ ਆਪਰੇਸ਼ਨ ਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ।
ਸਰ, ਕੋਈ ਪਤਾ ਲੱਗਿਆ ਵੀ ਇਹ ਕਿੱਥੇ ਸਪਲਾਈ ਹੋਣੀ ਸੀ?
ਨਹੀਂ, ਹਜੇ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਇਸ ਸੰਬੰਧ ਵਿੱਚ ਅਸੀਂ F I R number by dated ਸਤਾਰਾਂ ਪੰਜ ਚੌਵੀ ਅੰਡਰ ਸੈਕਸ਼ਨ ਇੱਕੀ ਐਨਡੀਪੀਐਸ ਐਕਟ ਦੇ ਤਹਿਤ ਅਸੀਂ ਇਹ ਮੁਕੱਦਮਾ ਦਰਜ ਕਰ ਲਿਆ।